ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਤੋਂ ਜਿਹੜਾ ਕਿ ਅੰਮ੍ਰਿਤਸਰ ਨੂੰ ਆ ਰਹੇ ਸਨ। ਰਾਹ ਦੇ ਵਿੱਚ ਇੱਕ ਪਿੰਡ ਨੇ ਨਾ ਬਹੁਤ ਵੱ- ਵਧੀਆ ਜਿਹੜਾ ਕਿ ਪ੍ਰੋਗਰਾਮ ਕੀਤਾ ਹੋਇਆ ਸੀ। ਉਹਨਾਂ ਨੂੰ ਉਹਨਾਂ ਨੇ ਦੇਖਿਆ ਬਈ ਪਿੰਡ 'ਚ ਮੇਲਾ ਜਿਹਾ ਭਰ ਰਿਹਾ ਸੀ, ਅਖਾੜੇ ਜੇ ਮੰਗਣਾ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਹਾਥੀ ਜਿਹੜੇ ਦੇਖਿਆ ਵੀ ਖਾਲਸੇ ਦਾ ਬਾਦਸ਼ਾਹ ਜਾ ਰਿਹਾ, ਕਹਿੰਦੇ ਮਹਾਰਾਜ ਆ ਜਾਓ। ਮਹਾਰਾਜਾ ਚਲੇ ਗਏ, ਉੱਥੇ ਕੰਜਰੀਆਂ ਨੱਚ ਰਹੀਆਂ ਸਨ। ਉਹ ਖਬਰ ਹੈ ਜਿਹੜੀ ਮਹਾਰਾਜਾ ਰਣਜੀਤ ਸਿੰਘ ਚਾਣ ਚੱਕ ਗਿਆ ਸੀ, ਅਕਾਲੀ ਫੂਲਾ ਸਿੰਘ ਕੋਲ ਚਲੇ ਗਈ। ਜਦੋਂ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗਿਆ, ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੇ ਘਰ ਦੇ ਵਿੱਚੋਂ ਹੀ ਦੇਗ ਬਣ ਕੇ ਜਾਂਦੀ ਸੀ। ਰੋਜ਼ ਰੋਜ਼ ਅਰਦਾਸ ਹੁੰਦੀ ਸੀ ਅਹ ਜਿਹੜੀ ਕਿ ਹਰਮੰਦਰ ਸਾਹਿਬ ਦੇ ਵਿੱਚ ਵੀ ਮਹਾਰਾਜੇ ਦਾ ਰਾਜ ਸਲਾਮਤ ਰਹੇ। ਇੱਕ ਦੁਨੀਆ ਸਲਾਮਾਂ ਕਰਦੀ ਸੀ, ਤਿੰਨੇ ਚੀਜ਼ਾਂ ਰੋਕਦੀਆਂ ਵੀ ਨਾ ਕੋਈ ਸਲਾਮ ਕਰੇ ਮਹਾਰਾਜਾ ਰਣਜੀਤ ਸਿੰਘ ਨੂੰ, ਨਾ ਉਹਦੀ ਦੇਗ ਪ੍ਰਵਾਨ ਕਰਨੀ ਹੈ, ਨਾ ਉਹਦੀ ਅਰਦਾਸ ਕਰਨੀ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਘੋੜੇ ਤੇ ਚੜ੍ਹਿਆ ਜਾਂਦਾ ਸੀ, ਕਿਸੇ ਨੇ ਸਲਾਮ ਨਹੀਂ ਕਰੀ, ਨਾ ਅਰਦਾਸ 'ਚ ਨਾ ਬੋਲਿਆ। ਫਿਰ ਸਿੰਘਾਂ ਨੇ ਦ- ਦੱਸਿਆ, ਸਿੱਖ- ਅਹ ਸਿਪਾਹੀਆਂ ਨੇ, ਕਹਿੰਦੇ ਮਹਾਰਾਜਾ ਜੀ, ਵਜ਼ੀਰਾਂ ਨੇ, ਬਾਈ ਬਾਬਾ ਅਕਾਲੀ ਫੂਲਾ ਸਿੰਘ ਨੇ ਤੁਹਾਡੇ ਤੇ ਤੇ ਜਿਹੜਾ ਕਿ ਅਹ, ਕਸ ਕੀਤਾ ਹੈ। ਉਸ ਵੇਲੇ ਤਨਖਾਹ ਲਾਈ ਗਈ, ਅਕਾਲ ਤਖਤ ਦੇ ਮੂਹਰੇ ਪੇਸ਼ ਕੀਤਾ ਗਿਆ ਮਹਾਰਾਜਾ ਰਣਜੀਤ ਸਿੰਘ ਨੂੰ। ਜਦੋਂ ਮਾ ਬਾਬਾ ਅਕਾਲੀ ਫੂਲਾ ਸਿੰਘ ਜੀ ਕਹਿੰਦੇ ਖਾਲਸੇ ਦਾ ਬਾਦਸ਼ਾਹ ਹੋ ਕੇ ਤੂੰ ਕੰਜਰੀਆਂ ਦਾ ਨਾਚ ਦੇਖਦਾ ਹੈ। ਬਾਬਾ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਇਹਦੇ ਅਠਾਰਾਂ ਕੌੜੇ ਮਾਰੋ ਸਰੀਰ ਦੇ ਉੱਤੇ। ਜਦੋਂ ਇਹ ਸਜ਼ਾ ਸੁਣਾਈ ਗਈ, ਮਹਾਰਾਜਾ ਰਣਜੀਤ ਸਿੰਘ ਪੋਸ਼ਾਕ ਖੋਲ ਕੇ ਖੜ ਗਿਆ। ਬਾਬਾ ਅਕਾਲੀ ਫੂਲਾ ਸਿੰਘ ਨੇ ਪੁੱਠਾ ਟੰਗ ਲਿਆ ਇਮਲੀ ਦੇ ਨਾਲ। ਅੱਜ ਵੀ ਇਮਲੀ ਦਾ ਦਰਖਤ ਉੱਥੇ ਮੂਹਰੇ ਖੜਾ ਹੈ, ਸੁੱਕ ਗਿਆ ਸੀ, ਉਹਨਾਂ ਨੇ ਦੁਬਾਰਾ ਫੁੱਟਿਆ ਉਹ। ਉੱਥੇ ਜਦ ਟੰਗਿਆ ਤਾਂ ਬਾਬਾ ਅਕਾਲੀ ਫੂਲਾ ਸਿੰਘ ਕਹਿੰਦੇ ਵੀ ਜਿਹੜੀ ਇਹਦੀ ਹੈਂਗੜ ਸੀ ਨਿਕਲ ਗਈ, ਵੀ ਇਹਨੂੰ ਤਾਰ ਲਓ ਥੱਲੇ। ਐਡਾ ਵੱਡਾ ਅਕਾਲ ਤਖਤ ਦਾ ਜਥੇਦਾਰ ਸੀ, ਐਡੀ ਵੱਡੀ ਮਾਣ ਮਰਿਆਦਾ ਉਹਨੇ ਸਿੱਖਾਂ ਦੀ ਕਾਇਮ ਰੱਖੀ ਹੋਈ ਸੀ। ਤਾਂ ਕਰਕੇ ਸਿੱਖਾਂ ਦਾ ਰਾਜ ਬਾਬਾ ਅਕਾਲੀ ਫੂਲਾ ਸਿੰਘ ਕਰਕੇ ਸਵਾ ਲੱਖ ਮੀਲ ਮੁਰੱਬੇ ਦੇ ਨਿਸ਼ਾਨ ਸਾਹਿਬ ਝੂਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।